ਮੁਖਤਰ ਸਾਹਿਬ ਦੇ ਵਿੱਚ ਸੌਣ ਮਹੀਨੇ ਦੀ ਪਹਿਲੀ ਬਰਸਾਤ ਨੇ ਨਗਰ ਨਿਗਮ ਦੇ ਪਰਬੰਧਾ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਜੀ ਬਿਲਕੁਲ ਤੜਕਸਾਰ ਹੋਈ بارش ਨਾਲ ਮਕਸਰ ਦੇ ਕੇਈ ਏਰੀਏ ਚ 2 ਤੋਂ 3 ਫੁੱਟ ਪਾਣੀ ਖੜ ਗਿਆ ਸੜਕਾਂ ਤੇ ਪਾਣੀ ਖੜਨ ਦੇ ਨਾਲ ਲੋਕਾਂ ਨੂੰ ਕਾਫੀ ਆਨਜਾਂਚ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਬਿਲਕੁਲ ਇੱਥੇ ਨਗਰ ਨਿਗਮ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਆਖਿਰ ਬਰਸਾਤਾ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਵੱਲੋਂ ਕੋਈ ਵੱਡੇ ਪੁਕਤਾ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ ਇਸ ਬਾਰੇ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 15 ਤੋਂ 20 ਸਾਲ ਤੋਂ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਨਗਰ ਨਿਗਮ ਵੱਲ ਨਗਰ ਨਿਗਮ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ ਕੋਈ ਵੀ ਅਧਿਕਾਰੀ ਇੱਥੇ ਸਾਰ ਲੈਣ ਲਈ ਨਹੀਂ ਆਉਂਦਾ بارش ਪੈਂਦੀ ਹੈ ਤਾਂ ਮੁਕਸਰ ਦੇ ਵਿੱਚ ਪਾਣੀ ਪਾਣੀ ਹੋ ਜਾਂਦਾ ਹੈ ਜਿਸ ਨਾਲ ਦੁਕਾਨਦਾਰਾਂ ਨੂੰ ਕਾਫੀ ਨੁਕਸਾਨ ਹੁੰਦਾ ਹੈ ਕਿਉਂਕਿ ਦੁਕਾਨਦਾਰਾਂ ਦੇ ਕੋਲ ਗਾਹਕ ਨਹੀਂ ਆਉਂਦਾ ਜਿਸ ਨਾਲ ਦੁਕਾਨਾਂ ਬੰਦ ਰਹਿ ਜਾਂਦੀਆਂ ਨੇ ਸੋ ਇਸ ਸਮੱਸਿਆ ਤੋਂ ਲੋਕ 15 ਤੋਂ 20 ਸਾਲ ਤੋਂ ਜੂਝ ਰਹੇ ਨੇ ਨਗਰ ਨਿਗਮ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ ਕੋਈ ਵੀ ਅਧਿਕਾਰੀ ਇੱਥੇ ਸਾਰ ਲੈਣ ਲਈ ਨਹੀਂ ਆਉਂਦਾ ਹਾਲਾਂਕਿ ਇੱਥੇ ਵੱਡਾ ਸਵਾਲ ਖੜਾ ਹੁੰਦਾ ਹੈ ਆਖਿਰ ਬਰਸਾਤਾਂ ਤੋਂ ਪਹਿਲਾਂ ਨਗਰ ਨਿਗਮ ਵੱਲੋਂ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ ਕਿਉਂ ਨਹੀਂ ਲੋਕਾਂ ਦੀ ਸਾਰ ਲਈ ਜਾਂਦੀ ਕਿਉਂ ਨਹੀਂ ਉਹਨਾਂ ਦੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਂਦੀਆਂ ਆਖਿਰ ਕਿਉਂ ਲੋਕ ਕਿ ਕਦੋਂ ਆਖਿਰ ਕਦੋਂ ਤੱਕ ਲੋਕ ਇਸ ਸਮੱਸਿਆ ਨਾਲ ਦੋ ਚਾਰ ਹੁੰਦੇ ਰਹਿਣਗੇ ਕੀ ਬਾਕੀ ਤੋਂ ਹੋ ਕੇ ਸ਼ਹਿਰ ਤੇ ਜੋ ਹਾਲਾਤ ਨੇ ਪਾਣੀ ਖੜਾ ਹੋਇਆ ਕੀ ਕਹਿੰਦੇ ਹਰਤੀ ਸੰਗਾ ਹੀ ਸ਼ਹਿਰ ਦੇ ਹਾਲਾਤ ਜਿਹੜੇ ਆ ਜੀ ਹੁਣ بارش ਹੋਈ ਆ بارش ਹੋਣ ਦੇ ਕਾਰਨ ਸ਼ਹਿਰ ਦੀਆਂ ਪ੍ਰੋਬਲਮਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਕਿ ਸੀਵਰੇਜ ਬੰਦ ਹੋ ਚੁੱਕੇ ਆ ਦੁਕਾਨਦਾਰੀਆਂ ਬੰਦ ਹੋ ਗਈਆਂ ਲੋਕ ਪਿੰਡਾਂ ਤੋਂ ਜਿਹੜੇ ਕੰਮਕਾਰ ਵਾਲੇ ਆਉਂਦੇ ਲੋਕ ਉਹਨਾਂ ਦਾ ਕੰਮਕਾਰ ਬੰਦ ਹੋ ਚੁੱਕਿਆ ਵੀ ਬਹੁਤ ਜ਼ਿਆਦਾ ਮੰਨ ਕੇ ਚਲੋ ਇੱਥੇ ਹਾਲਾਤ ਖਰਾਬ ਆ ਗਾਂਹ بارش ਹੋਣੀ ਏਦੋਂ ਵੀ ਜ਼ਿਆਦਾ ਤੇ ਉਹਦਾ ਕਾਰਨ ਵੇਖ ਲਓ ਤੁਸੀਂ ਆ ਪਾਣੀ ਵੇਖ ਲਓ ਕਿੰਨਾ ਫਿਰਦਾਗਾ ਸਵੇਰ ਦੀ بارش ਹੋਣ ਲੱਗੀ ਆ ਹਜੇ ਵੀ بارش ਹੋਈ ਜਾਂਦੀ ਆ ਤੇ ਇਹ ਜੋ ਮੇਦੇ ਮੇ ਬਾਰਸ਼ ਨਹੀਂ ਆਈ ਤਾਂ ਗਾਂ ਬਾਰਸ਼ਾਂ ਹੋਣੀਆਂ ਇਹਦਾ ਨਿਕਾਸੀ ਹੈ ਨਹੀਂਗਾ ਪਾਣੀ ਦਾ ਤੇ ਪਾਣੀ ਨਿਕਲੂਗਾ ਕਿੱਧਰ ਜੀ ਤੇ ਇਸ ਕਰਕੇ ਇਹਦਾ ਸ਼ਹਿਰ ਦਾ ਬਹੁਤ ਮੰਦਾ ਹਾਲਾ ਗੰਦਗੀ ਬਹੁਤ ਫੈਲੀ ਹੋਈ ਹੈ ਇਹ ਪਵਿੱਤਰ ਧਰਤੀਆਂ 40 ਮੁਕਤਾਂ ਦੀ ਸ਼ਹੀਦਾਂ ਦੀ ਜਿਹਦੇ ਕਰਕੇ ਇੱਥੇ ਪ੍ਰਸ਼ਾਸਨ ਘਟਿਆ ਹੋਣ ਦੇ ਕਰਕੇ ਇਹ ਸ਼ਹਿਰ ਦਾ ਕੋਈ ਵੀ ਕਿਸੇ ਲੀਡਰ ਨੇ ਲਾ ਲਓ ਕਿਸੇ ਪ੍ਰਸ਼ਾਸਨ ਨੇ ਲਾ ਲਓ ਕੋਈ ਵੀ ਸ਼ਹਿਰ ਦਾ ਕੁਝ ਨਹੀਂ ਸਵਾਰਿਆ ਸੀਵਰੇਜ ਦਾ ਬਲੌਕਿੰਗ ਵਾਟਰ ਵਾਕਸ ਦੀ ਬਲੌਕਿੰਗ ਸਭ ਕੰਮ ਖਰਾਬ ਆ ਵਾਟਰ ਵਾਕਸ ਸੀਵਰੇਜ ਪਾਣੀ ਮੈਕਸ ਹੋ ਕੇ ਆਈ ਜਾਂਦਾ ਲੋਕਾਂ ਬਿਮਾਰੀਆਂ ਦਾ ਸ਼ਿਕਾਰ ਹੋਈ ਜਾਂਦੇ ਆ ਇਹ ਸਾਡਾ ਮੰਨ ਕੇ ਚੱਲੋ ਵੀ ਜਿਹੜਾ ਜੀਵਨ ਆ ਸਾਡਾ ਉਹ ਉਹ ਨਾਲ ਪਾਣੀ ਗੰਦਾ ਹੋ ਕੇ ਆਉਗਾ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋਵਾਂਗੇ ਕੋਈ ਵੀ ਇੱਥੇ ਸਹੂਲਤ ਹੈ ਨਹੀਂ ਛੋਟੇ ਰਹਿਣ ਵਾਲੇ ਹੋਣ ਸ਼ਹਿਰ ਦੇ ਹਾਲਾਤ ਕੀ ਨੇ ਬਾਈ ਮੈਂ ਹਰਪ੍ਰੀਤ ਸਿੰਘ ਸ਼ਹਿਰ ਦੇ ਹੀ ਰਹਿਣ ਵਾਲੇ ਆ ਸ਼ਹਿਰ ਦੇ ਇੱਡੇ ਚੰਗੇ ਹਾਲਾਤ ਆ ਇੱਡਾ ਚੰਗਾ ਪ੍ਰਸ਼ਾਸਨ ਆ ਜੀ ਪੁੱਛੋ ਹੀ ਨਾ ਕਿਆ ਬਾਤ ਹੈ ਪਹਿਲੀ بارش ਹੋਈ ਆ ਹੁਣ ਜੀ ਕਰਦਾ ਕਿ ਪ੍ਰਸ਼ਾਸਨ ਨੇ ਚਾਰ ਕੇ ਛੱਡੀਆਂ ਹੁੰਦੀਆਂ ਵਿੱਚ ਧੁੰਦੇ ਤਾਂ ਫਿਰਦੇਆਂ ਨਾ ਬੰਦ ਪਈਆਂ ਸਾਹ ਕੋਈ ਆ ਨਹੀਂ ਰਿਹਾ ਉਹ ਵੀ ਵਹਿਲੇ ਆ ਪ੍ਰਸ਼ਾਸਨ ਵੀ ਵਹਿਲਾ ਟੌਰ ਨਾਲ ਛੱਡ ਕੇ ਕਿਸੇ ਦੀ ਕੋਈ ਲੋੜ ਨਹੀਂ ਕਿਸੇ ਨੂੰ ਹੈ ਹੀ ਨਹੀਂ ਕੋਈ ਆਪਾਂ ਬਾਹਰ ਜਾ ਕੇ ਐਡਾ ਚੰਗਾ ਪ੍ਰਸ਼ਾਸਨ ਆਣਾ ਪੁੱਛਿਆ ਹੀ ਨਾ ਸਰਕਾਰ ਉਦੋਂ ਚੰਗੀ ਆ ਸਾਡੇ ਐਮਐਲਏ ਸਾਹਿਬ ਤਾਂ ਪੁੱਛੀ ਨਾ ਕਿ ਕਿੰਨੇ ਵਧੀਆ ਬੰਦੇ ਆ ਕਿੰਨੇ ਵਧੀਆ ਬੰਦੇ ਆ ਵੀ ਐ ਕਿਸ ਤਰ੍ਹਾਂ ਬਾਈ ਜਾ ਪਟਵਾਲਾ ਨਾ ਛਾੜੋ ਵੇ ਇੰਨਾ ਪ੍ਰਸ਼ਾਸਨ ਦੀ ਪੁੱਛਗਿੱਛ ਕਰਦੇ ਆ ਉਹ ਤੁਸੀਂ ਭਾਈ ਕੀ ਕਰਦੇ ਕੀ ਨਹੀਂ ਕਰਦੇ ਇਹ ਆ ਬਾਤਾਂ ਮੇਰੇ ਕੋਲ ਦੀ ਮੀਟਿੰਗ ਵੀ ਹੋਈ ਆ ਕਹਿੰਦੇ ਤੇ ਪਰ ਤੁਹਾਨੂੰ ਲੱਗਦਾ ਕੋਈ ਹੱਲ ਜਿਹੜਾ ਹੈਗਾ ਹੋਇਆ ਚਾਹ ਤੇ ਪਾਣੀ ਕਿੱਥੇ ਕਿੱਥੇ ਆ ਗਿਆ ਮੈਂ ਕਿਹਾ ਜੀ ਐਡਾ ਵਧੀਆ ਹੱਲ ਹੋ ਕਹਿੰਦੇ ਮੀਟਿੰਗ ਕਰਕੇ ਘਰੋਂ ਘਰੀ ਸੌਂਗੇ ਜਾ ਕੇ ਉਹਨਾਂ ਨੇ ਕਿਹੜਾ ਇੱਥੇ ਆਉਣਾ ਆਪ ਦੀ ਜੇ ਆਉਣਗੇ ਵੀ ਤਾਂ ਵੱਡੀਆਂ ਗੱਡੀਆਂ ਦਾ ਜਾਂਦੇ ਰਹਿਣਾ ਆਮ ਲੋਕਾਂ ਦੀ ਆਮ ਲੋਕਾਂ ਦਾ ਤਾਂ ਜਿਵੇਂ ਮੌਜਾਂ ਬਣਾਤੀਆਂ ਆ ਕਿਸ਼ਤੀਆਂ ਛੱਡ ਦੇਣ ਕਿ ਹੁਣ ਪਰੇ ਥਣਗੇ ਵਿਚਾਰੇ ਭੁੱਖੇ ਮਰਦੇ ਕਿਆ ਬਾਤ ਆ ਇਹ ਬਾਹਰਲਾ ਜਿ ਸ਼ਿਮਲਾ ਹੀ ਬਣਾਤਾ ਇੱਥੇ ਮੁਕਸਰ ਨੂੰ ਤਾਂ ਵੀ ਬਾਹਰ ਨਾ ਜਾਓ ਤੁਸੀਂ ਇੱਥੇ ਰਹੋ ਬਿਮਾਰੀਆਂ ਫੈਲੀਆਂ ਜਾਂਦੀਆਂ ਉਹਨਾਂ ਨੂੰ ਕਿਸੇ ਦਾ ਕੀ ਹੈਗਾ ਤੇ ਬਾਕੀ ਪ੍ਰਸ਼ਾਸਨ ਬਹੁਤ ਚੰਗਾ ਬਹੁਤ ਹੀ ਚੰਗਾ ਧੰਨਵਾਦ ਇਹੋ ਜਿਹੇ ਪ੍ਰਸ਼ਾਸਨ ਦਾ ਜਿਹੜੇ ਗਰੀਬ ਲੋਕਾਂ ਦੀ ਸਾਰ ਲੈਂਦੇ ਆ ਕਿ ਪਾਣੀ ਚ ਡੁੱਬ-ਡੁੱਬ ਕੇ ਮਰੋ ਤੁਸੀਂ ਬਹੁਤ ਚੰਗੇ ਜਤਿੰਦਰ ਸਿੰਘ ਜੀ ਵਾਸੀ ਮੈ ਗੋਨਿਆਣਾ ਰੋਡ ਸ਼ੇਖਪਰੀਦਨਗਰ ਗਲੀ ਨੰਬਰ 7 ਦਾ ਜੀ ਹਾਂਜੀ ਇਹ ਹਾਲਾਤ ਤਕਰੀਬਨ ਹਰ ਸਾਲ ਹੀ ਵੇਖਣ ਨੂੰ ਮਿਲਦੇ ਆ ਸਾਨੂੰ 20 ਤੋਂ 25 ਸਾਲ ਹੋਰ ਦੇ ਵਿੱਚ ਰਹਿੰਦਿਆਂ ਨੂੰ ਇਹ ਹਰ ਹਾਲਾਤ ਤਕਰੀਬਨ ਬਨੇ ਹੀ ਰਹਿੰਦੇ ਆ ਸ਼ਹਿਰ ਦੇ ਵਿੱਚ ਇਹ ਤਾਂ ਮੀਂਹ ਨਾ ਪਿਆ ਹੋਵੇ ਤਾਂ ਵੀ ਸੜਕਾਂ ਤੇ ਪਾਣੀ ਰਹਿੰਦਾ ਕਿਉਂਕਿ ਇੱਥੇ ਸੀਵਰੇਜ ਦੀ ਸਮੱਸਿਆ ਕੋਈ ਵੀ ਹੱਲ ਨਹੀਂ ਕੀਤੀ ਕਿਸੇ ਨੇ ਵੀ ਹਜੇ ਤੱਕ ਜਦੋਂ ਪਹਿਲੀ ਬਾਰਿਸ਼ ਹੋਈ ਆ ਤਾਂ ਕੀ ਜਿਹੜਾ ਹੈਗਾ ਕਿਸ ਤਰ੍ਹਾਂ ਹੈਗਾ ਬਾਜ਼ਾਰ ਦੇ ਵਿਚਕਾਰ ਹਾਂਜੀ ਬਾਜ਼ਾਰ ਤਾਂ ਤੁਸੀਂ ਦੇਖੋ ਮੇਰੇ ਪਿਛਲੇ ਪਾਸੇ ਦੇਖੋ ਤੁਸੀਂ ਦੁਕਾਨਾਂ ਬੰਦ ਹੀ ਆ ਸਾਰੀਆਂ ਤਕਰੀਬਨ ਬਾਜ਼ਾਰ ਤਾਂ ਤਾਂ ਹੀ ਖੁੱਲੇਗਾ ਨਾ ਜੇ ਜੇਕਰ ਆਵਾਜਾਈ ਵੀ ਹੋਵੇਗੀ ਤਾਂ ਆਵਾਜਾਈ ਤਾਂ ਹੈ ਨਹੀਂਗੀ ਆਵਾਜਾਈ ਠਾਪ ਪਾਣੀ ਖੜਾ ਪਿਆ ਮ्युनਿਸਪਲ ਕਮੇਟੀ ਦਾ ਧਿਆਨ ਹੀ ਹੈ ਨੀਗਾ ਵੀ ਆਪਾਂ ਸੀਵਰ ਵੀ ਕਰਵਾਉਣੇ ਹੈਗੇ ਸਾਫ ਕਰਵਾਉਣੇ ਆ ਕੋਈ ਇੱਥੇ ਗੰਦਗੀ ਥਾਂ ਥਾਂ ਤੇ ਫੈਲੀ ਹੋਈ ਹੈ ਜੀ